ਲਓ ਬਈ, Patiala ਸ਼ਹਿਰ ਨੂੰ ਪਾਕਿਸਤਾਨੀ ਸ਼ਹਿਰ ਵਿੱਚ ਬਦਲ ਦਿੱਤਾ ਗਿਆ ਹੈ। ਇਹ ਨਿਊਜ਼ ਖਬਰ ਟਾਈਟਲ ਥੰਬਨੇਲ ਵਿੱਚ ਲਿਖਿਆ ਹੈ। ਹੋਇਆ ਕੀ ਹੈ ਜੀ, ਫਿਲਮ ਕੋਈ ਸ਼ੂਟ ਹੋ ਰਹੀ ਹੈ ਜੀ ਦਿਲਜੀਤ ਭਾਜੀ ਦੀ।
ਦਿਲਜੀਤ ਭਾਜੀ।
ਤੇ ਉੱਥੇ ਜਿਹੜਾ ਹੈ ਸ਼ਹਿਰ ਜਿਹੜਾ ਸੀ Patiala, ਉਹਦੀਆਂ ਜਿਹੜੀਆਂ ਗਲੀਆਂ ਸਨ, ਉਹ ਫਿਲਮ ਦੀ ਸ਼ੂਟਿੰਗ ਕਰਨ ਲਈ ਉੱਥੇ ਜ਼ਾਹਿਰ ਹੈ ਬੋਰਡ ਜਿਹੜੇ ਨੇ, ਸਾਈਨ ਬੋਰਡ ਹੁੰਦੇ ਨੇ, ਇਹ ਉਹ ਸਾਰਾ ਕੁਝ ਜਿਹੜਾ ਦੁਕਾਨਾਂ ਦੇ ਨਾਂ ਸ਼ਾਂ ਇਹ ਉਹ ਜਿਹੜੇ ਨੇ।
ਦੁਕਾਨਾਂ ਦੇ ਨਾਮ।
ਤੇ ਵੇਖਦੇ ਆ ਜੀ ਕਿ ਕੀ ਕੀਤਾ ਗਿਆ ਤੇ ਕਿਹੜੀ ਫਿਲਮ ਸ਼ੂਟ ਹੋਣ ਡਈ ਹੈ। ਪਹਿਲੇ ਆਪਾਂ ਵੀਡੀਓ ਵੱਲ ਚੱਲਦੇ ਹਾਂ ਤੇ ਅੱਜ ਦੀ ਵੀਡੀਓ ਵੇਖਦੇ ਹਾਂ। ਤੇ ਚਲੋ ਜੀ, ਹੋ ਜਾਓ ਤਿਆਰ, ਚੈਨਲ ਨੂੰ ਲਾਈਕ, ਸਬਸਕ੍ਰਾਈਬ ਸਾਰਾ ਕੁਝ ਕਰ ਲਓ। ਕਰ ਲਿਆ ਜੀ? ਹਾਂਜੀ, ਤੁਸੀਂ ਰਹਿ ਗਏ ਹੋ ਜੀ, ਕਰੋ। ਹੋ ਗਿਆ? ਚਲੋ ਚਲੋ ਫਿਰ ਆਪਾਂ ਕਰੀਏ ਜੀ ਪਲੇ ਆਪਾਂ ਵੀਡੀਓ ਜਿਹੜੀ।
ਐਸ ਮੂੰਹ ਨੂੰ ਵੇਖ ਕੇ ਕਰ ਲੈਣਾ ਭਾਈ।
ਰੰਧਾਵਾ ਸਾਹਿਬ, ਕਰੀਏ ਜੀ ਪਲੇ?
ਕਰੋ ਜੀ।
ਇਜਾਜ਼ਤ ਮੰਗ ਲਓ।
ਇਜਾਜ਼ਤ ਭਾਈ ਹੋਣੀ ਚਾਹੀਦੀ ਰੰਧਾਵਾ ਸਾਹਿਬ ਹੁਣ।
ਅੱਜ Patiala ਦੇ ਵਿੱਚ ਜਿਹੜੀ ਹੈ ਦਿਲਜੀਤ ਦੋਸਾਂਝ ਦੀ ਫਿਲਮ ਦੀ ਸ਼ੂਟਿੰਗ ਚੱਲ ਰਹੀ ਸੀ, ਤਾਂ Patiala ਦੇ ਕਈ ਬਾਜ਼ਾਰਾਂ ਨੂੰ ਪਾਕਿਸਤਾਨ ਦੇ ਰੂਪ ਦੇ ਵਿੱਚ ਜਿਹੜਾ ਉਹ ਤਬਦੀਲ ਕੀਤਾ ਗਿਆ।
ਦੁਕਾਨ ਨੰਬਰ 2 ਬਾਈ, ਦੁਕਾਨ ਨੰਬਰ ਦੁਕਾਨ ਨੰਬਰ 2 ਸਰਗੋਧਾ।
ਅੱਛਾ, ਇਹ ਉਰਦੂ ਗਲਤ ਲਿਖੀ ਹੈ। ਉਹ ਥੋਕ ਫਰੋਸ਼ ਲਿਖਿਆ ਹੈ, ਥੋਕ ਫਰੋਸ਼ ਨਹੀਂ ਹੁੰਦਾ ਵੈਸੇ।
थोक फरोश, हमारे यहाँ हर किस्म के इलेक्ट्रिक स्पेयर पार्ट्स दस्तयाब हैं, फलक इलेक्ट्रिक स्टोर। ਸਹੀ ਹੈ ਫੇਰ ਵੀ ਠੀਕ। ਹੁਣ ਬਾਜਵਾ ਸਾਹਿਬ, ਤੁਸੀਂ ਇਹ ਚੈੱਕ ਕਰੋ, ਸਹੀ ਚੁੱਕਿਆ ਉਹਨਾਂ ਨੇ ਜਿੱਥੋਂ ਵੀ ਚੁੱਕਿਆ ਨਾ, ਇਹ ਉਹਨਾਂ ਨੇ ਕਿਤੋਂ ਚੁੱਕਿਆ ਹੈ।
AI ਤੋਂ।
ਇਹ ਨਹੀਂ, AI ਤੋਂ ਨਹੀਂ, ਇਹਨਾਂ ਨੇ ਚੁੱਕਿਆ ਗੂਗਲ ਤੋਂ। ਦੁਕਾਨਾਂ ਦੇ ਹੁੰਦੇ ਨੇ ਨਾ ਪੋਸਟਰ, ਉਹਨਾਂ ਨੇ ਉਹ ਸਹੀ ਚੁੱਕਿਆ। ਆ ਵੇਖੋ, ਯੂਫੋਨ ਦਾ ਨੰਬਰ ਤੇ ਨੰਬਰ ਵੀ ਥੱਲੇ ਉਹੀ ਦਿੱਤੇ ਨੇ, ਸੇਮ ਉਵੇਂ ਹੀ ਚੁੱਕ ਕੇ ਉਹਨਾਂ ਨੇ ਬਣਾਇਆ। ਸਹੀ ਕੀਤਾ।
ਥੋਕ ਫਰੋਸ਼ ਵੀ ਠੀਕ ਹੋ ਸਕਦਾ ਕਿ ਮਤਲਬ ਹੋਲਸੇਲਰ।
ਠੀਕ ਹੈ, ਥੋਕ ਫਰੋਸ਼।
ਸ਼ੂਟਿੰਗ ਕਰਨ ਦੇ ਲਈ। ਇਹ ਤਮਾਮ ਉਹ ਫਲੈਕਸ ਨੇ, ਇਹ ਤਮਾਮ ਉਹ ਲੋਕੇਸ਼ਨਸ ਨੇ ਜਿਹੜੀ ਉਰਦੂ ਭਾਸ਼ਾ ਦੇ ਵਿੱਚ ਲਿਖੇ ਹੋਏ ਨੇ।
ਟਰੱਕ ਭਰੀ ਫਿਰਦੇ Suit gallery.
कितनी देर से यहाँ शूटिंग चल रही है?
आधा घंटा।
आधा घंटा हो गया शूट, यहाँ का शूट क्लियर है?
हो गया, हो।
कौन सी फिल्म थी ये?
The return.
The return. Punjab ਦੇ ਵਿੱਚ ਦਿਲਜੀਤ ਸਿੰਘ ਦੋਸਾਂਝ ਦੀ ਜਦੋਂ ਫਿਲਮ ਦੀ ਸ਼ੂਟ ਹੋ ਰਹੀ ਹੈ ਤਾਂ ਵੱਖ-ਵੱਖ ਥਾਵਾਂ ਦੇ ਉੱਪਰ ਵੱਡੇ ਵੱਡੇ ਇਕੱਠ ਵੇਖਣ ਨੂੰ ਮਿਲ ਰਹੇ ਨੇ। ਅੱਜ ਚਰਚਾ ਦਾ ਵਿਸ਼ਾ ਦਿਲਜੀਤ ਸਿੰਘ ਦੋਸਾਂਝ ਬਣੇ ਹੋਏ ਨੇ। ਅੱਜ Patiala ਦੇ ਵਿੱਚ ਜਿਹੜੀ ਹੈ ਦਿਲਜੀਤ ਦੋਸਾਂਝ ਦੀ ਫਿਲਮ ਦੀ ਸ਼ੂਟਿੰਗ ਚੱਲ ਰਹੀ ਸੀ, ਤਾਂ Patiala ਦੇ ਕਈ ਬਾਜ਼ਾਰਾਂ ਨੂੰ ਪਾਕਿਸਤਾਨ ਦੇ ਰੂਪ ਦੇ ਵਿੱਚ ਜਿਹੜਾ ਉਹ ਤਬਦੀਲ ਕੀਤਾ ਗਿਆ ਸ਼ੂਟਿੰਗ ਕਰਨ ਦੇ ਲਈ। ਤੇ ਇਸ ਵਕਤ ਤੁਸੀਂ ਵੇਖ ਸਕਦੇ ਹੋ ਕਿ ਇਹ ਤਮਾਮ ਉਹ ਫਲੈਕਸ ਨੇ, ਇਹ ਤਮਾਮ ਉਹ ਲੋਕੇਸ਼ਨਸ ਨੇ ਜਿੱਥੇ ਲਗਾਤਾਰ ਸਵੇਰ ਤੋਂ ਜਿਹੜੀ ਇਹ ਸ਼ੂਟਿੰਗ ਚੱਲ ਰਹੀ ਸੀ। ਤਾਂ ਇਸ ਵਕਤ ਇਹ ਤਸਵੀਰਾਂ ਜਿਹੜੀਆਂ ਵੇਖ ਸਕਦੇ ਹੋ, ਇਹ ਉਹ ਫਲੈਕਸ ਨੇ ਜਿਹੜੀ ਉਰਦੂ ਭਾਸ਼ਾ ਦੇ ਵਿੱਚ ਲਿਖੇ ਹੋਏ ਨੇ, ਕਿਉਂਕਿ ਇਸ ਬਾਜ਼ਾਰ ਨੂੰ ਪਾਕਿਸਤਾਨ ਦੇ ਰੂਪ ਦੇ ਵਿੱਚ ਬਾਜ਼ਾਰ ਜਿਹੜਾ ਉਹ ਵਿਖਾਇਆ ਗਿਆ ਸੀਗਾ। ਦਿਲਜੀਤ ਦੋਸਾਂਝ ਦੀ ਜਿਹੜੀ ਫਿਲਮ ਹੈ ਉਹ ਉਸ ਦੀ ਸ਼ੂਟਿੰਗ ਚੱਲ ਰਹੀ ਹੈ। ਦਾ ਰਿਟਰਨ ਦੀ ਇਹ ਸ਼ੂਟਿੰਗ ਸੀਗੀ। ਅਮਤਾਜ ਅਲੀ ਦੀ ਜਿਹੜੀ ਇਹ ਅਮਤਾਜ ਅਲੀ ਦੇ ਵੱਲੋਂ ਇਸ ਨੂੰ ਡਾਇਰੈਕਟ ਕੀਤਾ ਜਾ ਰਿਹਾ ਹੈ।
ਬੜਾ ਅੰਗਰੇਜ਼ੀ ਜਿਹਾ ਨਾਂ ਨਹੀਂ
ਤਾਂ ਇਹ ਉਹ ਬਾਜ਼ਾਰ ਨੇ ਜਿਨ੍ਹਾਂ ਦੀ ਤਸਵੀਰ ਜਿਹੜੀ ਉਹ ਤੁਸੀਂ ਵੇਖ ਪਾ ਰਹੇ ਹੋ। ਇਹਨਾਂ ਬਾਜ਼ਾਰਾਂ ਦੇ ਵਿੱਚ ਇਸ ਬਾਜ਼ਾਰ ਨੂੰ ਪਾਕਿਸਤਾਨ ਦੇ ਵਿੱਚ ਜਿਹੜਾ ਉਹ ਭੇਜਿਆ ਗਿਆ ਸੀ। ਜੋ ਸੋਰਸਸ ਜਾਣਕਾਰੀ ਦਿੰਦੇ ਨੇ ਜਾਂ ਕਿਸ ਤਰੀਕੇ ਦੀ ਜਾਣਕਾਰੀ ਜਦੋਂ ਨਿਕਲ ਕੇ ਸਾਹਮਣੇ ਆਉਂਦੀ ਹੈ ਕਿ 1947 ਦੀ ਜਿਸ ਤਰੀਕੇ ਨਾਲ ਵੰਡ ਹੋਈ ਸੀ, ਤਾਂ ਉਹ ਇੱਕ ਦਰਸਾਇਆ ਮਾਹੌਲ ਜਾਂ ਉਸ ਬਾਜ਼ਾਰ ਨੂੰ ਦਰਸਾਇਆ ਗਿਆ ਹੈ, ਤਾਂ ਉਹ ਵੇਖਣ ਨੂੰ ਇਹਨਾਂ ਬਾਜ਼ਾਰਾਂ ਦੇ ਵਿੱਚ ਜਿਹੜਾ ਉਹ ਤਬਦੀਲ ਕੀਤਾ ਗਿਆ ਸੀਗਾ। ਹਾਲਾਂਕਿ ਜਦੋਂ ਸਵੇਰ ਤੋਂ ਇਸ ਬਾਜ਼ਾਰ ਦੇ ਵਿੱਚ ਇਹ ਸ਼ੂਟਿੰਗ ਸ਼ੁਰੂ ਹੋਈ ਸੀ, ਤਾਂ ਹਾਲਾਂਕਿ ਦੁਕਾਨਦਾਰਾਂ ਦਾ ਰੋਸ਼ ਵੀ ਵੇਖਣ ਨੂੰ ਮਿਲਿਆ, ਗੁੱਸਾ ਵੀ ਵੇਖਣ ਨੂੰ ਮਿਲਿਆ। ਇਹ ਕਿਹਾ ਗਿਆ ਕਿ ਜਦੋਂ ਦਿਲਜੀਤ ਦੋਸਾਂਝ ਦੀ ਜਿਹੜੀ ਟੀਮ ਹੈ, ਉਹ ਬਿਨਾਂ ਦੱਸੇ, ਬਿਨਾਂ ਪਰਮਿਸ਼ਨ ਤੋਂ ਜਿਹੜੀ ਉਹ ਸਾਡੇ ਨਿੱਜੀ ਘਰਾਂ ਦੀ ਜਾਂ ਦੁਕਾਨਾਂ ਦੇ ਜਿਹੜੇ ਫਲੈਕਸ ਨੇ, ਉਸ ਦੇ ਉੱਪਰ ਇਹ ਪਾਕਿਸਤਾਨੀ ਜਾਂ ਉਰਦੂ ਭਾਸ਼ਾ ਦੇ ਵਿੱਚ ਜਿਹੜਾ ਲਿਖ ਕੇ ਇਹ ਬੋਰਡ ਲਗਾ ਦਿੱਤੇ ਗਏ। ਹਾਲਾਂਕਿ ਉਸ ਦਾ ਰੌਲਾ ਪੈਂਦਾ ਹੋਇਆ ਵੀ ਨਜ਼ਰ ਆਇਆ, ਪਰ ਇਹ ਬਾਜ਼ਾਰ ਦੇ ਵਿੱਚ ਤੁਸੀਂ ਵੇਖ ਪਾ ਰਹੇ ਹੋ ਕਿ ਜਿੱਥੇ ਸ਼ੂਟਿੰਗ ਸੀਗੀ, ਤਾਂ ਹੁਣ ਇਹ ਸ਼ੂਟਿੰਗ ਦਾ ਸਮਾਨ ਜਿਹੜਾ ਉਹ ਸਮੇਟਿਆ ਜਾ ਰਿਹਾ ਕਿ ਕਿਸ ਤਰੀਕੇ ਦੇ ਨਾਲ, ਕਿਉਂਕਿ ਇਸ ਨੂੰ ਇੱਕ ਪੁਰਾਣੇ ਰੂਪ ਨੂੰ, ਕਿਉਂਕਿ ਪੰਜਾਬ Patiala ਜਿਹੜਾ ਵਿਰਸਾ ਹੈ, Patiala ਦੇ ਵਿੱਚ ਕਾਫੀ ਸਾਰੀਆਂ ਵਿਰਸਾ ਜਿਹੜਾ ਉਹ ਵੇਖਣ ਨੂੰ ਮਿਲਦਾ ਹੈ। ਇਹ ਪੁਰਾਣੀ ਚਰਚ ਹੈ, ਇਸ ਨੂੰ ਵੀ ਤਬਦੀਲ ਕੀਤਾ ਗਿਆ ਸੀਗਾ। ਤਾਂ ਇਹ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਉਹ ਵੇਖਣ ਨੂੰ ਮਿਲੀਆਂ ਸੀਗੀਆਂ। आप दिलजीत की ये मूवी चल रही थी?
यस, दिलजीत की मूवी थी।
अब कितनी देर चली यहाँ शूटिंग?
आधा घंटा।
आधा घंटा चली। आप फिर उनकी टीम से हैं?
हाँ सर, हम उनके टीम से हैं।
आज Patiala में यही थी कि कहीं और भी लोकेशन थी?
नहीं, Patiala में ही था।
Patiala में यही था। आप भी भैया दिलजीत की टीम से हैं?
हाँ, यस।
कितनी देर से यहाँ शूटिंग चल रही है?
आधा घंटा।
आधा घंटा हो गया शूट, यहाँ का शूट क्लियर है?
हो गया, हो गया।
कौन सी फिल्म थी ये?
The return.
The return. और अभी हो सकी है पूरी शूटिंग हो चुकी है पूरी? क्या सीन था यहाँ का, क्या सीन था?
वो नहीं पता।
वो नहीं बता सकते, पर सीन हुआ है यहाँ। ਤਾਂ ਬਿਲਕੁਲ ਤੁਸੀਂ ਬਾਈ ਜੀ ਦੁਕਾਨ ਲਾ ਕੇ ਬੈਠੇ ਹੋ, ਇੱਥੇ ਸੀਗੇ? ਅੱਛਾ, ਆਪ ਇੱਧਰ ਸੀ। ਤੇਰੀ ਦੁਕਾਨ ਬਾਈ ਜੀ, ਤੁਹਾਡੀ ਦੁਕਾਨ ਹੈ?
ਹਾਂਜੀ।
ਕਿਵੇਂ ਫਿਰ ਦਿਲਜੀਤ ਦੋਸਾਂਝ ਨੂੰ ਵੇਖਿਆ?
ਹਾਂਜੀ।
ਕਿਵੇਂ ਲੱਗਿਆ?
ਮੱਝੇ ਬਸ।
ਕਿੰਨੀ ਦੇਰ ਚੱਲੀ ਸ਼ੂਟਿੰਗ ਇੱਥੇ?
कम से कम 10-5 मिनट चली होगी।
10-5 ਮਿੰਟ ਚੱਲੀ ਹੈ?
हाँ जी, और
ਕਿਵੇਂ ਲੱਗਿਆ ਦਿਲਜੀਤ ਦੋਸਾਂਝ ਮਿਲ ਕੇ ਗਏ? ਲੋਕਾਂ ਦਾ ਇਕੱਠ ਕਿਵੇਂ ਸੀਗਾ?
ਬਸ ਵਧੀਆ ਸੀਗਾ, ਬਸ ਸਾਰੇ ਉਹਨੂੰ ਸਾਈਡ ਕਰਤਾ ਸੀਗਾ। और कुछ नहीं, अपनी लोकेशन ਕਰੀ ਸੀ।
ਕਿਵੇਂ ਲੱਗਿਆ, ਅੱਛਾ ਲੱਗਿਆ ਕਿ ਜਦੋਂ ਦਿਲਜੀਤ ਦੋਸਾਂਝ ਨੂੰ ਵੇਖਿਆ?
जो भी है, बस ठीक लगा वैसे देखने में तो, पर जो अपने ये फिल्म का शूटिंग शूटिंग चल रहा था, उसका तो वो
जैसे?
जैसे ये फिल्म की शूटिंग चल रही है, उसका तो यही जाने, इसकी तो पता नहीं क्या है।
नहीं, आपको कैसे लगा दिलजीत दोसांझ को देख के?
बस बढ़िया लगा।
बढ़िया लगा?
हाँ जी।
हाँ, इस दुकान पे यहीं ही शॉट था कि एक चर्च का शॉट था?
चर्च का था खाली।
चर्च के अंदर जाना था?
नहीं, बस बाहरी शूट किया, बाहरी मतलब कि जो भी था उनका बाहर शूट करके बाहर चले गए।
ਤਾਂ ਬਿਲਕੁਲ ਦੇਖੋ, ਇਹ ਉਹ ਦੁਕਾਨਦਾਰ ਨੇ ਜਿਨ੍ਹਾਂ ਦੀ ਦੁਕਾਨ ਦੇ ਬਾਹਰ ਇਹ ਸ਼ੂਟਿੰਗ ਚੱਲ ਰਹੀ ਸੀ। ਕਿਹਾ ਗਿਆ ਕਿ
ਅੱਛਾ, ਛੋਟਾ ਜਿਹਾ ਸ਼ਾਟ ਕੋਈ ਲੈਣਾ ਹੋਣਾ, ਉਹ ਉਹਨਾਂ ਨੇ ਲਿਆ ਏ ਚਰਚ ਦੇ ਕੋਲ ਉੱਥੇ ਬਾਹਰਲੀ ਸਾਈਡ ਤੇ, ਤੇ ਉਹ ਬੋਰਡ ਜਿਹੜਾ ਏ ਇੱਕ ਸਰਗੋਧਾ, ਦੋ ਹੀ ਸਰਗੋਧੇ ਤੇ ਲੱਗੇ ਸਨ।
ਸਰਗੋਧਾ ਸ਼ਹਿਰ ਨੂੰ
ਥੋਕ ਫਰੋਸ਼ ਦਾ ਤੇ ਮਤਲਬ ਪਾਕਿਸਤਾਨੀ ਸ਼ਹਿਰ ਜਿਹੜਾ ਉਹ ਸ਼ੋਅ ਕਰਾਇਆ ਗਿਆ ਸੀ ਉਹ ਫਿਲਮ ਦੀ। ਤੇ 15 ਮਿੰਟ ਦੇ ਵਿੱਚ ਤਕਰੀਬਨ ਸ਼ੂਟਿੰਗ ਹੋ ਗਈ, ਅੱਧਾ ਕੁ ਘੰਟਾ ਉਹਨਾਂ ਨੂੰ ਟੋਟਲ ਲੱਗਾ। ਤੇ ਮੇਰਾ ਨਹੀਂ ਖਿਆਲ ਕਿ ਲੋਕਾਂ ਨੂੰ ਕੋਈ ਡਿਸਟਰਬ ਹੋਣਾ ਚਾਹੀਦਾ ਸੀ ਇੰਨੀ ਕੁ ਦੇਰ ਲਈ।
ਬਾਕੀ ਉਹਨਾਂ ਨੇ ਇੱਕ ਦੋ ਕੁ ਬੋਰਡ ਲਾਏ ਨੇ, ਜੇ ਦੋ ਤਿੰਨ ਉਹ ਗੱਡੀ ਦੇ ਵਿੱਚ ਪਏ ਸਾਨੂੰ ਨਜ਼ਰ ਆਏ ਨੇ ਕਿ ਦੋ ਤਿੰਨ ਬੋਰਡ ਲਾਏ ਸਨ ਤੇ ਉੱਥੇ ਹੀ ਉਹਨਾਂ ਨੇ ਆਪਣੀ ਸ਼ੂਟ ਕਰਕੇ ਜਿਹੜਾ ਕੋਈ ਦੋ ਇੱਕ ਅੱਧੇ ਮਿੰਟ ਦਾ ਹੀ ਸੀਨ ਹੋਏਗਾ।
ਇੱਕ ਅੱਧੇ ਮਿੰਟ ਤੋਂ ਵੀ ਘੱਟ ਹੀ ਹੋਣਾ।
ਹਾਂ, ਇੱਕ ਅੱਧੇ ਮਿੰਟ ਤੋਂ ਵੀ ਘੱਟ ਹੋਣਾ ਜਿਹੜਾ ਇੰਨਾ ਕੁ ਉਹਨਾਂ ਨੇ ਸੀਨ ਲਿਆ ਤੇ ਸਿਰਫ 15-20 ਮਿੰਟਾਂ ਦੀ ਸ਼ੂਟਿੰਗ ਹੋ ਗਈ ਹੈ ਤੇ ਚਲੇ ਗਏ ਨੇ, ਹਨਾ।
ਹੂੰ।
ਇਹ Patiala ਅਸਲ ਪੰਜਾਬ ਦਾ ਹਿੱਸਾ ਵਾ।
ਹਾਂਜੀ, Patiala, Patiala ਸ਼ਹਿਰ ਹੈ, ਬੜਾ ਫੇਮਸ ਸ਼ਹਿਰ ਹੈ
Patiala ਪੰਜਾਬ ਦਾ ਸ਼ਹਿਰ ਹੈ।
Patiala ਸ਼ਹਿਰ ਆ, ਬੜਾ ਘੈਂਟ ਸ਼ਹਿਰ ਆ।
Patiala.
Patiala ਪੈਗ ਬੜਾ ਮਸ਼ਹੂਰ।
Patiala ਪੈਗ ਵੀ ਬੜਾ ਮਸ਼ਹੂਰ ਹੈ। ਫਿਰ Patiala ਕੁੜਤੇ ਸ਼ਲਵਾਰਾਂ ਜਿਹੜੀਆਂ Patiala ਜਿਹੜੀਆਂ ਮਤਲਬ
Patiala, ਹਾਂ, ਜਿਹੜੇ ਲੇਡੀਜ਼।
ਉਹ ਨੋ ਡਾਊਟ ਕਿ Patiala 'ਚ ਫਿਲਮ ਸ਼ੂਟ ਵੀ ਬਹੁਤ ਕੀਤਾ ਜਾਂਦਾ ਜੀ।
ਲੇਡੀ ਸੂਟ ਜਿਹੜੇ ਨੇ Patiala. ਖਾ ਗਿਆ, ਖਾ ਗਿਆ।
ਹੈ? ਨਹੀਂ ਨਹੀਂ, ਕੁਛ ਆਇਆ ਹੀ ਨਹੀਂ।
ਰੰਧਾਵਾ ਸਾਹਿਬ ਹੋਇਆ ਕਿ ਨਹੀਂ ਇਹ?
ਏਦਾਂ ਹੀ ਹੈ ਕੋਈ ਸੀਨ।
ਨਹੀਂ ਕੋਈ।
ਹੈਂ, ਇਹਨੇ ਉੱਥੇ ਉੱਥੇ ਹੀ ਇਹਨੂੰ ਗਲੂ ਮਲੂ ਕਰਕੇ ਨਾ ਅੰਦਰ ਲੰਘਾ ਗਿਆ ਆ ਗੰਦਾ।
ਓ ਯਾਰ ਕਸਮ ਕੁਛ ਨਹੀਂ ਹੋਇਆ ਰੰਧਾਵਾ ਸਾਹਿਬ, ਕੁਛ ਨਹੀਂ ਹੋਇਆ।
ਇਹ ਹੁਣ ਕਹਿੰਦਾ ਕਸਮ ਨਾਲ ਕੁਝ ਵੀ ਨਹੀਂ ਹੋਇਆ।
ਤੂੰ ਭਾਵੇਂ ਜਿੰਨੀਆਂ ਮਰਜ਼ੀ ਕਸਮਾਂ ਖਾ, ਹੁਣ ਜਿਹੜਾ ਹੋਣਾ ਸੀ ਹੋ ਗਿਆ।
ਹੁਣ ਨਹੀਂ ਗੱਲ ਹੋਣੀ ਰਿਵਰਸ।
ਇਹਨੇ ਉੱਥੇ ਰੰਧਾਵਾ ਨੂੰ ਗੱਲ ਕਰਨ ਲੱਗਿਆ ਨਾ ਨਹੀਂ ਵੇਖਿਆ ਕਿ ਚਲੋ ਅੱਜ ਪਰਹੇਜ਼ ਕਰ ਲਾਂ। ਇਹਨੇ ਕੰਮ ਜਿਹੜਾ ਨਾ ਉਹ ਆਵਾਜ਼ ਨਹੀਂ ਆਉਣ ਡਈ ਸਾਨੂੰ।
ਅੱਛਾ ਯਾਰ ਮੈਂ ਨਾ ਬੜਾ ਅੱਛਾ ਯਾਰ ਹੁਣ ਮੈਂ ਜ਼ਰਾ ਫੋਕਸ ਦਾ ਵਰਕ ਕਰ ਦਿੰਦੇ ਆਪਾਂ, ਠੀਕ ਆ।
ਫੋਕਸ ਦਾ ਫਰਕ
ਅੱਛਾ ਤੇ ਉਹ ਕੀ ਕਹਿੰਦੇ ਨੇ ਕਿ ਬੜਾ ਨਾ ਉਹ ਹੋਇਆ ਕਿ ਯਾਰ ਇੱਕ ਛੋਟਾ ਜਿਹਾ ਸੀਨ ਲੈਣ ਵਾਸਤੇ ਵੀ ਇੰਨਾ ਨੌਲੇਜ ਕਿ ਉਹਨਾਂ ਨੇ
ਫਿਲਮ ਇਹਨੇ ਹੀ ਬਣਾਈ ਦਿਲਜੀਤ ਵਾਲੀ।
ਭਾਈਜਾਨ ਪੂਰਾ ਪ੍ਰੋਪਰ ਸੈਟਅਪ ਕਰਦੇ ਨੇ ਅਗਲੇ, ਤੁਹਾਡੇ ਵਾਂਗ ਥੋੜੀ ਨੇ ਐਵੇਂ ਹੀ ਬਸ ਉਹ
ਕਿਸ ਤਰ੍ਹਾਂ ਪੂਰਾ ਪੂਰਾ।
ਹਾਂਜੀ।
ਪੂਰਾ ਨਿਜ਼ਾਮ ਅਗਲੇ ਕਰਦੇ ਨੇ। ਫਿਰ ਇਹ ਹੈ ਕਿ ਅੱਛਾ, ਦਾ ਰਿਟਰਨ ਨਾਂ ਹੈ ਫਿਲਮ ਦਾ, ਕੀ ਸਟੋਰੀ ਕੀ ਹੋਏਗੀ ਦਾ ਰਿਟਰਨ ਦੇ ਉੱਤੋਂ ਅੰਗਰੇਜ਼ੀ ਜਿਹਾ ਨਾਂ ਰੱਖਿਆ ਇਹਨਾਂ ਨੇ ਐਤਕਾਂ।
ਅੱਛਾ, ਇਹ ਜਿਹੜੇ ਕੈਪ ਵਾਲੇ ਖੜੇ ਨੇ ਨਾ, ਇਹਨਾਂ ਨੇ ਉਹ ਬਣਾਈ ਸੀ ਚਮਕੀਲਾ ਫਿਲਮ ਵੀ। ਇਹ ਡਾਇਰੈਕਟਰ ਨੇ ਬੜੇ ਵੱਡੇ ਕੋਈ, ਇਹਨਾਂ ਦਾ ਨਾਮ ਮੈਨੂੰ ਨਹੀਂ
ਅੱਛਾ, ਉਹ ਵੀ ਦਿਲਜੀਤ ਦੇ ਨਾਲ ਹੀ ਬਣਾਈ ਸੀ ਇਹਨਾਂ ਨੇ।
ਹੂੰ
ਹੁਣ ਪਤਾ।
ਅੱਛਾ ਹਾਂ।
ਇਹ ਡਾਇਰੈਕਟਰ ਨੇ, ਫਿਲਮ ਡਾਇਰੈਕਟਰ ਬਾਲੀਵੁੱਡ ਦੇ।
ਹੂੰ ਹੂੰ ਚਲੋ
ਇਹ ਨਾ ਕਪਿਲ ਦੇ ਪ੍ਰੋਗਰਾਮ 'ਚ ਵੀ ਆਏ ਸਨ ਦਿਲਜੀਤ ਦੇ ਨਾਲ।
ਨਹੀਂ ਚਲੋ ਨਹੀਂ। ਅੱਛਾ, it means ਕਿ ਕੋਈ ਨਾਮੀ ਗ੍ਰਾਮੀ।
ਨਾ ਬਾਜਵਾ ਸਾਹਿਬ, ਹੁਣ ਮੈਨੂੰ ਵੀ ਨਹੀਂ ਪਤਾ, ਨਹੀਂ ਤਾਂ ਮੈਂ ਤੁਹਾਨੂੰ ਦੱਸ ਦਿੰਦਾ, ਮੈਂ ਵੇਖ ਲਈ ਨਾ ਥੱਲੇ ਜੇ ਕਿਤੇ ਨਾਂ ਲਿਖਿਆ ਹੋਇਆ ਕਿਤੇ ਤੇ।
ਇਹ ਚਮਕੀਲਾ ਫਿਲਮ ਬਣਾਈ ਸੀ ਇਹਨਾਂ ਨੇ, ਇਹਨਾਂ ਦਾ ਨਾਂ ਹੁਣ ਮੇਰੇ ਜ਼ਿਹਨ 'ਚ ਕੋਈ ਨਹੀਂ।
ਹੂੰ
ਨਹੀਂ, ਵੱਡੇ ਪ੍ਰੋਡਿਊਸਰ ਜਿਨ੍ਹਾਂ ਨੇ ਦਿਲਜੀਤ ਨੂੰ ਹਾਇਰ ਕੀਤਾ ਹੈ ਨਾ, ਉਹ ਹੁਣ ਛੋਟੇ ਮੋਟੇ ਬੰਦੇ
ਹੂੰ।
ਲੇਕਿਨ ਇਹ ਹੈ ਕਿ ਇੰਨੀ ਗੱਲ ਹੀ ਬੜੀ ਹੈ ਕਿ ਜਦੋਂ ਦਿਲਜੀਤ ਭਾਜੀ ਬਾਜ਼ਾਰ ਦੇ ਵਿੱਚ ਆਏ ਹੋਣਗੇ ਤੇ ਲੋਕਾਂ ਦਾ
ਨਾਲ। ਹਾਂਜੀ ਹਾਂਜੀ।
ਹਾਂ,
ਚੰਨ ਹੋ ਜਾਂਦਾ, ਬਲਕਿ ਬੰਦਾ ਦੁਕਾਨਾਂ ਬੰਦ ਕਰਕੇ ਆਂਦਾ, ਭਾਈ ਜਾਨ ਇੰਨੀ ਇੰਨੀ ਛੇਤੀ ਚੱਲੇ ਹੋ ਤੁਸੀਂ,
ਬਿਲਕੁਲ ਏਦਾਂ ਹੀ।
ਆਹੋ, ਰੋਟੀ ਖਾ ਕੇ ਜਾਇਓ।
ਇੰਨੀ ਛੇਤੀ ਚੱਲੇ ਹੋ। ਹਾਂ, ਉਹ ਬਾਕੀ ਜਿਹੜੇ ਜੈਲਸੀ ਮਾਰਦੇ ਨੇ ਨਾ, ਉਹਨਾਂ ਨੇ ਆਖਿਆ ਹੋਣਾ ਜੀ ਸਾਡਾ ਇੰਜ
ਬਿਲਕੁਲ।
ਹਾਂ,
ਕਰਤਾ, ਉਹ ਕਰਤਾ, ਬਾਕੀ
ਉਹ ਸਜਾ ਭਾਈ ਮਸਲਾ ਕੀ ਹੁੰਦਾ ਵਾ ਕਿ ਲੋਕਾਂ ਨੇ ਅੱਜ ਕੱਲ੍ਹ ਕੰਮ ਕੀ ਫੜ ਲਿਆ ਹੈ। ਉਹ ਸਿੱਧੂ ਭਾਜੀ ਦੀ ਇੱਕ ਗੱਲ ਤੁਹਾਨੂੰ ਯਾਦ ਆ ਕਿ ਕਿਸੇ ਦੀ ਬਰਾਬਰੀ ਨਾ ਹੋਵੇ ਤੇ ਉਹ ਵੱਟੇ ਮਾਰਨ,
ਉਹਦੀ ਬਦਨਾਮੀ ਸ਼ੁਰੂ ਕਰ ਦਿਓ।
ਬਦਨਾਮੀ ਸ਼ੁਰੂ ਕਰ ਦੇ।
ਉਹੀ ਚੱਕਰ ਹੁੰਦਾ ਕਿ ਕੰਟਰੋਵਰਸੀ ਜੀ ਬਣ ਜਾਂਦੀ ਹੈ।
ਉਹ ਬਾਜ਼ ਲੋਕ ਐਵੇਂ ਛੋਟਾ ਮੋਟਾ ਫੇਮ ਲੈਣ ਵਾਸਤੇ ਵੀ ਹਰਕਤ ਕਰ ਦਿੰਦੇ ਨੇ।
ਚੰਗੇ ਮੰਦੇ ਲੋਕ ਜਿਹੜੇ ਨਾ ਹਰ ਜਗ੍ਹਾ ਤੇ ਹੁੰਦੇ ਆ। ਜਿੱਥੇ ਚੰਗੇ ਲੋਕ ਉੱਥੇ ਮੰਦੇ ਲੋਕ ਵੀ ਆ।
ਸਿੱਧੂ ਮੂਸੇ ਵਾਲਾ ਆਂਦਾ ਹੁੰਦਾ ਸੀ, ਜੇ ਤੁਸੀਂ ਕਿਸੇ ਦੀ ਬਰਾਬਰੀ ਨਾ ਕਰ ਸਕੋ ਤੇ ਉਹਦੀ ਬਦਨਾਮੀ ਸ਼ੁਰੂ ਕਰ ਦਿਓ।
ਹਾਂ,
ਹਾਂ, ਇੱਥੇ ਉਹੀ ਸੀਨ ਅੱਜ ਕੱਲ੍ਹ ਹੋ ਗਿਆ।
ਜਦੋਂ ਬਰਾਬਰੀ ਨਹੀਂ ਹੁੰਦੀ ਤੇ ਫਿਰ ਇਲਜ਼ਾਮ ਲੱਗਦੇ ਨੇ ਦੋਸਤੋ।
ਇਲਜ਼ਾਮ ਲੱਗਦੇ ਨੇ ਮਿੱਤਰੋ।
ਬਿਲਕੁਲ।
ਹਾਂਜੀ
ਚਲੋ ਬਾਕੀ ਆਪਾਂ ਜੀ ਅਗਲੇ ਵੀਡੀਓ ਦੇ ਵਿੱਚ ਆਉਂਦੇ ਹਾਂ ਜੀ, ਤੇ ਰੱਖੋ ਤੁਸੀਂ ਆਪਣਾ ਖਿਆਲ। ਦਾ ਰਿਟਰਨ ਫਿਲਮ ਦਾ ਨਾਂ ਤੇ ਰਿਟਰਨ ਤੇ ਉੱਤੋਂ ਪਾਕਿਸਤਾਨੀ ਬਾਜ਼ਾਰ ਬਣਾਉਣਾ,
ਰਿਟਰਨ ਫਿਲਮ
ਹਾਂਜੀ।
ਮਤਲਬ ਕਿਸ ਤਰ੍ਹਾਂ ਨੂੰ ਲੱਗ ਰਹੀ ਹੈ ਸਟੋਰੀ ਮੈਨੂੰ? I think ਸ਼ਾਇਦ ਕੁਝ
ਅੱਛੀ ਸਟੋਰੀ ਹੋਣੀ।
ਰਿਟਰਨ ਦਾ ਮਤਲਬ ਤੇ ਨਾ ਵਾਪਸ ਕਰਨਾ, ਵਾਪਸ ਲੌਟਣਾ।
ਭਾਈ ਜੀ, ਉਹਨਾਂ ਨੇ ਆਪਾਂ ਨੂੰ ਹਿੰਟ ਦਿੱਤਾ ਨਾ ਥੋੜਾ ਕਿ 47 ਦੇ ਉੱਪਰ ਜਾ ਕੇ ਫਿਲਮ ਬਣਨੀ ਜੇ।
ਵੰਡ ਦੇ ਉੱਤੇ।
47 ਦੇ ਉੱਤੇ ਫਿਲਮ ਬਣਨ ਡਈ ਹੈ ਜਾ ਕੇ।
ਹਾਂ, ਦਾ ਰਿਟਰਨ ਵਾਪਸੀ, ਯਾਨੀ ਹੋ ਸਕਦਾ ਪਾਕਿਸਤਾਨ ਤੋਂ ਕੋਈ ਆਏ ਹੋਣ ਮਾਈਗ੍ਰੇਟ ਹੋ ਕੇ, ਇਸ ਟਾਈਪ ਦੀ।
ਹਾਂ, ਇਹ ਵੀ ਹੋਣਾ ਕਿ ਮਾਈਗ੍ਰੇਟ ਹੋ ਗਏ ਜਾਂ ਕੋਈ ਵਾਪਸੀ ਹੋਈ ਹੋਵੇ ਪਾਰਟੀਸ਼ਨ ਤੋਂ ਬਾਅਦ, ਕੋਈ ਉਧਰ ਰਹਿ ਗਿਆ ਹੋਵੇ, ਇੱਧਰ ਰਹਿ ਗਿਆ ਹੋਵੇ, ਕੋਈ ਇਸ ਤਰ੍ਹਾਂ ਦਾ ਸਿਸਟਮ ਜਿਹੜਾ ਨਾ ਕੋਈ ਫਿਲਮ ਦਾ ਰਿਟਰਨ ਜਿਹੜਾ ਨਾਂ ਰੱਖਿਆ।
ਕਿ ਉਹ ਮੇਲ ਮਿਲਾਪ ਕੀਤਾ ਜਾ ਰਿਹਾ ਹੋਏਗਾ।
ਚਲੋ, ਬਾਕੀ ਅਗਲੇ ਵੀਡੀਓ ਚ ਆਉਂਦੇ ਆ ਜੀ। ਰੱਖੋ ਖਿਆਲ, ਗੁੱਡ ਬਾਏ, ਅੱਲਾ ਹਾਫਿਜ਼।